ਸੋਰਠਿ ਮਹਲਾ 4 ਪੰਚ ਪਦ ਅਚਰ ਚਰ ਤਾ ਸਿਧ ਹੋਈ ਸਿਧੀ ਤੇ 부ਧ ਪਾਈ ਅਚਰ ਚਰ ਤਾ ਸਿਧ ਹੋ ਦੇਤੇ ਉਹ ਕੋਈ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭ੍ਰਮ ਕਾਟਿਆ ਜਾਈ ਮੇਰੇ ਗੋਬਿੰਦ ਆਪਣੇ ਜਨਕੋ ਦੇਹ ਵੜਾਈ ਗੁਰਮਤਿ ਰਾਮ ਨਾਮ ਪਰਗਾਸੋ ਦਰਹੋ ਹਾਂ ਸਰਣਾਇ ਰਹਾ ਇਸ ਸੰਸਾਰ ਸਵਿਆ ਵਣ ਜਾਣਾ ਮਰ ਮੂਰਖ ਚੇਤ ਅਜਾਣਾ ਹਰ ਜੀਓ ਕਿਰਪਾ ਕਰੋ ਗੁਰ ਮੇਲੋ ਤਾਂ ਹਰ ਨਾਮ ਸਮਾਣਾ ਜਿਸਤੇ ਬੱਥ ਸੋਈ ਪ੍ਰਭ ਜਾਣ ਜਿਸ ਨੂੰ ਦੇਸ ਪਾਏ ਵਸਤ ਅਨੂਪ ਹਤ ਅਗੰਮ ਅਗੋਚਰ ਗੁਰ ਪੂਰਾ ਅਲਖ ਲਖਾਇ ਗਿਣੇ ਅੱਖਿ ਸੋਈ ਜਾਣੇ ਉងਗੇ ਕੀ ਮਠਿਆ ਰਤਨ ਲੁਕਾਇ ਲੁਕੇ ਨਹੀਂ ਕਿ ਕੋ ਰਖੇ ਲੁਕਾਈ ਸਭ ਕੁਛ ਤੇਰਾ ਤੂੰ ਅੰਤਰ ਜਾਮੀ ਤੂੰ ਸਭਨਾ ਦਾ ਪ੍ਰਭ ਹੋਈ ਜਿਸ ਨੂੰ ਦਾਤ ਕਰੈ ਸੋ ਪਾਏ ਚਰਨ ਹਾਰਿ ਕੇ ਵਰਨਾ ਕੋ ਦਾਤ ਕਰੈ ਸੋ ਪਾਏ ਚਰਣਾਲਿਕਿਆ ਵਰਣਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ